ਮੇਰਾ ਨਾਮ ਪਲਵੀ ਔਰ ਮੈਂ ਵਾਰਡ ਨੰਬਰ 67 ਤੋਂ। ਮੈਂ ਆਪਣੇ ਅਤੇ ਆਪਣੇ ਪਰਿਵਾਰ ਵੱਲੋਂ ਅਤੇ ਬੀਜੇਪੀ ਦੀ ਸਮੁੱਚੀ ਟੀਮ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਤੇ ਸ਼ਹਿਰ ਨਿਵਾਸੀਆਂ ਨੂੰ ਲੋਹੜੀ ਅਤੇ ਮਕਰ ਸੰਕ੍ਰਾਂਤੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਔਰ ਲੋਹੜੀ ਦੇ ਤਿਉਹਾਰ 'ਤੇ ਇਹੀ ਕਹਿਣਾ ਚਾਹਾਂਗੀ ਕਿ ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ, ਜੋ ਕਿ ਸਾਡਾ ਵੀ ਪਰਿਵਾਰ ਹੈ ਜੋ ਆਮ ਡੋਰ ਨਾਲ ਪਤੰਗਬਾਜ਼ੀ ਕਰ ਰਿਹਾ। ਔਰ ਇਸ ਡੋਰ ਦੇ ਨਾਲ ਤੁਹਾਨੂੰ ਵੀ ਪਤਾ ਕਿ ਲੋਕਾਂ ਨੂੰ ਕਿਸੇ ਦਾ ਗਲਾ ਕੱਟਿਆ ਜਾ ਰਿਹਾ, ਕਿਸੇ ਦੀ ਬਾਂਹ ਕੱਟੀ ਜਾ ਰਹੀ ਹੈ, ਖਬਰਾਂ ਵਿੱਚ ਦਿਖਾਇਆ ਜਾ ਰਿਹਾ। ਔਰ ਪੰਛੀ ਵੀ ਇਸ ਡੋਰ ਦੀ ਚਪੇਟ ਵਿੱਚ ਆ ਰਹੇ ਨੇ। ਔਰ ਬਸ ਇਹੀ ਕਹਿਣਾ ਚਾਹਾਂਗੀ ਕਿ ਚਾਈਨਾ ਡੋਰ ਦੀ ਵਰਤੋਂ ਬਿਲਕੁਲ ਨਾ ਕਰੋ, ਜੋ ਕਿ ਬਹੁਤ ਇਨਸਾਨਾਂ ਵਾਸਤੇ ਪਰੇਸ਼ਾਨੀ ਪੈਦਾ ਹੋ ਰਹੀ ਹੈ। ਔਰ ਇੱਕ ਵਾਰੀ ਫੇਰ ਤੋਂ ਮੇਰੇ ਅਤੇ ਮੇਰੀ ਪਰਿਵਾਰ ਵੱਲੋਂ ਅਤੇ ਬੀਜੇਪੀ ਦੀ ਸਮੁੱਚੀ ਟੀਮ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਅਤੇ ਸ਼ਹਿਰ ਨਿਵਾਸੀਆਂ ਨੂੰ ਲੋਹੜੀ ਅਤੇ ਮਕਰ ਸੰਕ੍ਰਾਂਤੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਧੰਨਵਾਦ ਜੀ।
ਮੇਰੇ ਵੱਲੋਂ, ਮੇਰੇ ਪਰਿਵਾਰ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਤਿਉਹਾਰ ਸੋਹਣਾ ਸੋਹਣਾ ਨਿਕਲੇ ਸਾਰਿਆਂ ਦਾ, ਲੋਹੜੀ ਵਧੀਆ ਵਧੀਆ ਜਾਵੇ, ਪਰਮਾਤਮਾ ਸਭ ਦੇ ਘਰ ਖੁਸ਼ੀਆਂ ਲੈ ਕੇ ਆਵੇ।
ਠੀਕ ਹੈ ਮੈਮ।